Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਯੂ ਐਸ ਏ ਤੋਂ ਔਜ਼ਾਰ ਲੈ ਕੇ ਇਸ ਐਨ ਆਰ I ਵੀਰ ਨੇ ਪੰਜਾਬ ਦੇ ਲਾਏ ਲੇਖੇ, ਐਕਸੀਡੈਂਟ ਹੋਏ ਲੋਕਾਂ ਦੀ ਜਾਨ ਬਚਾ ਕਰ ਕਰ ਰਿਹਾ ਹੈ ਵੱਡੀ ਸੇਵਾ। ਗੱਲਬਾਤ ਦੌਰਾਨ ਦਿੱਤਾ ਖਾਸ ਸੁਨੇਹਾ ਕਿ ਐਸਾ ਅਨੋਖਾ ਲੰਗਰ ਲਗਾਇਆ ਜਾਣਾ ਚਾਹੀਦਾ ਹੈ ਜਿਸ ਨਾਲ ਲੋਕਾਂ ਨੂੰ ਹੋਵੇ ਫਾਇਦਾ। ਜੇਕਰ ਕਿਤੇ ਵੀ ਕੋਈ ਦੁਰਘਟਨਾ ਵਾਪਰਦੀ ਹੈ ਤਾਂ ਪਹੁੰਚਦੀ ਹੈ ਇਹ ਰੈਸਕਿਊ ਟੀਮ, ਲੋਕਾਂ ਦੀ ਜਾਨ ਮਾਲ ਦੀ ਬਣਦੀ ਹੈ ਸਹਾਰਾ ਇਹ ਰੈਸਕਿਊ ਟੀਮ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹੈਗੀ ਆ ਅ, ਤਰਨ ਤਾਰਨ ਦੇ ਵਿੱਚ, ਜਿੱਥੇ ਅਸੀਂ ਸੇਵਾ ਦੇ ਰਹੇ ਹਾਂ ਐਕਸੀਡੈਂਟ ਦੇ ਦੌਰਾਨ। ਤੇ ਤੁਸੀਂ ਵੇਖ ਸਕਦੇ ਕਿ ਰੋਜ਼ ਹੀ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਆ ਤੇ ਇੱਦਾਂ ਦੀਆਂ ਸੇਵਾ ਜਿਹੜੀਆਂ ਅਸੀਂ ਲੈ ਕੇ ਆਂਦੀਆਂ ਬਹੁਤ ਜ਼ਿਆਦੀਆਂ ਡਿਫਰੈਂਟ ਆ ਦੂਜਿਆਂ ਨਾਲੋਂ। ਜਿੱਦਾਂ ਕੋਈ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਵਾ, ਗੱਡੀਆਂ ਇੱਕ ਦੂਜੇ ਵਿੱਚ ਵੱਜ ਜਾਂਦੀਆਂ ਵਾ, ਉਹਨਾਂ ਦੇ ਵਿੱਚ ਲੋਹੇ ਦੇ ਵਿੱਚ ਲੋਕੀ ਫਸ ਜਾਂਦੇ, ਮਲਬੇ ਦੇ ਵਿੱਚ ਫਸ ਜਾਂਦੇ ਆ। ਅਸੀਂ ਅਮਰੀਕਾ ਤੋਂ ਟੂਲ ਇੰਪੋਰਟ ਕੀਤਾ ਵਾ ਜਾਜ਼ ਆਫ ਲਾਈਫ, ਜਿਹੜਾ ਲੋਕਾਂ ਦੀ ਹੈਲਪ ਕਰਦਾ ਆ ਇੱਕ ਐਕਸੀਡੈਂਟ ਦੇ ਦੌਰਾਨ ਉਹਨੂੰ ਅ, ਲੋਹੇ ਨੂੰ ਕੱਟਣ ਨੂੰ, ਵੱਢਣ ਨੂੰ ਤੇ ਬੰਦੇ ਨੂੰ ਬਾਹਰ ਕੱਢਣ ਲਈ। ਤੇ ਇਸ ਟਾਈਮ ਤੇ ਇੱਦਾਂ ਦੀਆਂ ਸੇਵਾ ਪੰਜਾਬ ਦੇ ਵਿੱਚ ਨਹੀਂ ਅਵੇਲੇਬਲ ਹੈਗੀਆਂ ਜਿਹੜੀਆਂ ਅਸੀਂ ਲੈ ਕੇ ਆਏ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਇੱਦਾਂ ਦੀ ਹੀ ਸੇਵਾ ਅ, ਹੋਰ ਵੀ ਇਸ ਏਰੀਏ ਦੇ ਵਿੱਚ ਵਧਾਈਆਂ ਜਾਣ, ਜਿੱਦਾਂ ਦੀਆਂ ਸੇਵਾ ਅਸੀਂ ਲੈ ਕੇ ਆਉਂਦੀਆਂ ਇੱਥੇ।
ਕਿੰਨੇ ਕਿਲੋਮੀਟਰ ਤੱਕ ਸੇਵਾ ਚੱਲ ਰਹੀ ਹੈ ਆਪਦੀ?
ਇਸ ਟਾਈਮ ਤੇ ਸਾਡੀ ਸੇਵਾ ਚਾਲੀ ਕਿਲੋਮੀਟਰ ਦੇ ਵਿੱਚ ਚੱਲਦੀ ਪਈ ਹੈ ਤਰਨ ਤਾਰਨ ਤੋਂ ਲੈ ਕੇ, ਕੋਈ ਸਾਡਾ ਹੋਮ ਬੇਸ ਹੈ ਜਿੱਥੇ।
ਕਿੰਨੀਆਂ ਗੱਡੀਆਂ ਤੇ ਕਿੰਨੀ ਤੁਹਾਡੀ ਟੀਮ ਦੇ ਮੈਂਬਰ ਹਨ?
ਹਾਂਜੀ, ਇਸ ਟਾਈਮ ਤੇ ਸਾਡੇ ਕੋਲ ਅੱਠ ਗੱਡੀਆਂ ਹੈਗੀਆਂ ਵਾ, ਜਿਨ੍ਹਾਂ ਦੇ ਵਿੱਚ ਐਂਬੂਲੈਂਸਿਸ, ਰੈਸਕਿਊ ਵਹੀਕਲਸ, ਵੱਡੇ ਟਰਾਲੇ ਹੈਗੇ ਆ ਤੇ ਰਿਕਵਰੀ ਵੈਨਸ ਹੈਗੀਆਂ ਵਾ। ਤੇ ਅੱਠ ਗੱਡੀਆਂ ਟੋਟਲ ਹੈਗੀਆਂ ਵਾ ਜਿਹੜੀਆਂ ਔਨ the road twenty four seven ਰਹਿੰਦੀਆਂ ਵਾ ਤੇ ਲੋਕਾਂ ਦੀ ਹੈਲਪ ਕਰਦੀਆਂ ਵਾ।
ਕਿੰਨੇ ਕੁ ਲੋਕਾਂ ਦੀ ਕੀਮਤੀ ਜਾਨਾਂ ਬਚਾ ਚੁੱਕੇ ਹੋ ਤੱਕ?
ਇਸ ਟਾਈਮ ਦੇ ਉੱਤੇ ਅਸੀਂ ਛੇ ਜਾਨਾਂ ਬਚਾ ਚੁੱਕੇ ਹੈਗੇ ਹਾਂ ਤੇ ਸਾਡੀ ਅਵੇਅਰਨੈਸ ਕਰਕੇ ਸਪੈਸ਼ਲੀ ਅਸੀਂ ਸੀਨ ਦੇ ਉੱਤੇ ਲੇਟ ਪਹੁੰਚਦੇ ਹਾਂ, ਜਿੱਥੇ ਆਲਰੇਡੀ ਜਿਹੜਾ ਵਿਕਟਮ ਹੈਗਾ ਵਾ ਉਹਦੀ ਡੈਥ ਹੋਈ ਹੁੰਦੀ ਆ। ਤੇ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਚੈਨਲ ਰਾਹੀਂ ਤੇ ਲੋਕਾਂ ਸਾਹਮਣੇ ਸਾਡਾ ਫੋਨ ਨੰਬਰ ਜਾਵੇ ਕਿ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਵਾ ਤਰਨ ਤਾਰਨ ਚਾਲੀ ਕਿਲੋਮੀਟਰ ਦੇ ਵਿੱਚ, ਸਾਡੇ ਜਿਹੜਾ ਹੌਟਲਾਈਨ ਨੰਬਰ ਹੈਗਾ ਵਾ ਚੌਵੀ ਘੰਟੇ ਉਪਲਬਧ ਹੈਗਾ ਵਾ nine one one seven zero zero nine one nine one। ਅਸੀਂ ਚੌਵੀ ਘੰਟੇ ਤੁਹਾਡੀ ਐਕਸੀਡੈਂਟ ਦੇ ਵਿੱਚ ਐਮਰਜੈਂਸੀ ਸੇਵਾ ਦੇ ਵਿੱਚ ਹਾਜ਼ਰ ਹੈਗੇ ਹਾਂ।
ਵੇਖਣ ਜਾਏ ਪੰਜਾਬ ਅੰਦਰ ਨਸ਼ਿਆਂ ਦੀ ਡੋਜ਼ ਵੱਧਦੀ ਜਾ ਰਹੀ, ਬਹੁਤ ਨੌਜਵਾਨ ਟੀਕਾ ਮਿਲ ਜਾਂਦਾ, ਉਹਦੇ ਵੀ ਹੈਲਪ ਹੈ ਕਈ?
ਹਾਂਜੀ, ਇਸ ਟਾਈਮ ਦੇ ਉੱਤੇ ਅਸੀਂ ਡਰੱਗ ਇੰਪੋਰਟ ਕੀਤਾ ਹੈਗਾ ਵਾ, ਉਹਦਾ ਡਰੱਗ ਦਾ ਨਾਂ ਹੈਗਾ ਵਾ ਨਾਰਕਨ, ਜਿਹੜਾ ਅਮੈਰੀਕਾ ਦੇ ਵਿੱਚ ਕਾਫੀ ਯੂਜ਼ ਹੋ ਰਿਹਾ ਵਾ ਤੇ ਇੱਕ ਇੱਕ ਐਂਟੀਡੋਸ ਹੈਗਾ ਵਾ ਡਰੱਗ ਲਈ, ਸਪੈਸ਼ਲੀ ਕੋਕੇਨ, ਹੈਰੋਇਨ ਤੇ ਜਿਹੜਾ ਅਫੀਮ ਦੇ ਜਿਹੜੇ ਲੋਕੀ ਜ਼ਿਆਦਾ ਓਵਰਡੋਸ ਕਰ ਦਿੰਦੇ ਆ, ਉਹ ਅ, ਇਸ ਦਾ ਐਂਟੀਡੋਸ ਨੇਜ਼ਲ ਸਪਰੇ ਹੈਗਾ ਵਾ, ਕੋਈ ਵੀ ਯੂਜ਼ ਕਰ ਸਕਦਾ ਵਾ ਆਪਣੇ ਨੱਕ 'ਚ ਪਾ ਕੇ ਤੇ ਬੰਦਾ ਵਾਪਸ ਆ ਜਾਂਦਾ ਵਾ। ਤੁਸੀਂ ਵੇਖ ਸਕਦੇ ਕਿ ਕੱਲ੍ਹ ਹੀ ਅਸੀਂ ਇੱਕ ਕੇਸ ਹੈਂਡਲ ਕੀਤਾ ਸੀਗਾ। ਅਸੀਂ ਸ- ਪਹਿਲੀ ਵਾਰੀ ਪੰਜਾਬ ਦੇ ਵਿੱਚ ਨਾਰਕੈਨ ਨੇਜ਼ਲ ਸਪਰੇ ਯੂਜ਼ ਕਰਕੇ ਇੱਕ ਬੰਦੇ ਨੂੰ ਬਚਾਇਆ ਗਿਆ ਵਾ। ਆ ਸਿੰਪਲ ਜਿਹਾ ਇੱਕ ਅਸੀਂ ਲੈ ਕੇ ਆਂਦਾ ਵਾ, ਇਹ ਅਮਰੀਕਾ ਦੇ ਵਿੱਚ ਅਵੇਲੇਬਲ, ਸਿੱਧਾ ਹੀ ਨੋਜ਼ 'ਚ ਪਾਇਆ ਜਾਂਦਾ ਤੇ ਉਸੇ ਵੇਲੇ ਬੰਦਾ ਤੀਹ ਸੈਕਿੰਡ ਦੇ ਵਿੱਚ, ਇੱਕ ਮਿੰਟ ਦੇ ਵਿੱਚ ਬੰਦਾ ਆਪਣੇ ਹੋਸ਼ੋ ਹਵਾਸ 'ਚ ਵਾਪਸ ਆ ਜਾਂਦਾ ਵਾ, ਜੇ ਇਹਨੂੰ ਯੂਜ਼ ਕੀਤਾ ਜਾਵੇ।
ਅਮਨ ਜੀ, ਤੁਹਾਨੂੰ ਇਹ ਐਨਜੀਓ ਚਲਾਉਣ ਲੱਗਿਆ ਕੋਈ ਪਰੇਸ਼ਾਨੀਆਂ ਆ ਰਹੀਆਂ ਨੇ?
ਇਹ ਇਸ ਐਨ ਜੀ ਓ ਚਲਾਉਣ ਲਈ ਮੇਰੀ ਸੋਚ ਇਹੀ ਰਹੀ ਹੈ ਕਿ ਆਪਾਂ ਇੱਕ ਰਿਜ਼ਲਟ ਚਾਹੀਦਾ ਵਾ ਕਿ ਲੋਕਾਂ ਤੱਕ ਪਹੁੰਚੀਏ, ਵਿਕਟਮ ਤੱਕ ਪਹੁੰਚੀਏ, ਅਤੇ ਉਸ ਸੋਚ ਕਰਕੇ ਕਾਫੀ ਮੈਨੂੰ ਪ੍ਰੋਬਲਮਾਂ ਆਈਆਂ ਵਾ। ਜਿੱਦਾਂ ਅਸੀਂ ਗੱਡੀਆਂ ਬਣਾਈਆਂ ਵਾ, ਇਹ ਪੰਜਾਬ ਹੋਣ ਕਰਕੇ ਮਿੰਟ ਮੇਬੀ ਹਰ ਟਾਈਮ ਦੇ ਵਿੱਚ ਇੱਕ ਇਹੀ ਰਹਿੰਦਾ ਵਾ ਕਿ ਇਹ ਕੰਮ ਨਾ ਹੋਵੇ, ਕੋਈ ਨਾ ਕੋਈ ਵਿਘਨ ਪੈਂਦੇ ਆ। ਜਿੱਥੇ ਜਿੱਥੇ ਕੋਈ ਵੀ ਸਾਨੂੰ ਹੈਲਪ ਕਰਨ ਦੀ ਅਸੀਂ ਕਰਦੇ ਹਾਂ ਜਾਂ ਅੱਗੇ ਲੈ ਕੇ ਜਾਂਦੇ ਹਾਂ, ਸਾਨੂੰ ਬਹੁਤ ਜ਼ਿਆਦੀਆਂ ਪ੍ਰੋਬਲਮਾਂ ਆਉਂਦੀਆਂ ਵਾ, ਕਿਉਂਕਿ ਇੱਥੋਂ ਦੀ ਜਿਹੜੀ ਸੋਚ ਹੈਗੀ ਆ ਪੰਜਾਬ ਦੀ, ਬਹੁਤ ਡਿਫਰੈਂਟ ਆ ਬਾਹਰ ਨਾਲੋਂ, ਕਿਉਂਕਿ ਹਰ ਜਿਹੜੇ ਬੰਦੇ ਹੈਗੇ, ਕੋਈ ਓਨੈਸਟੀ ਬਹੁਤ ਜ਼ਿਆਦਾ ਘੱਟ ਆ ਪੰਜਾਬ ਦੇ ਵਿੱਚ।
ਅਮਨ ਜੀ, ਅਹ ਪੰਜਾਬ ਗੌਰਮੈਂਟ ਨੇ ਵੀ ਐਂਬੂਲੈਂਸ ਚਲਾਈਆਂ ਹੋਈਆਂ ਨੇ, ਉਹਨਾਂ ਨੇ ਇੱਕ ਹੋਰ ਜਿਹੜੀ ਵੱਖਰੀ ਫੋਰਸ, ਸੜਕ ਸੁਰੱਖਿਆ ਫੋਰਸ ਵੀ ਚਲਾਈ ਹੋਈ ਆ, ਉਹਨਾਂ ਦੇ ਨਾਲੋਂ ਵੱਖਰਾ ਅ, ਜਿਹੜੀ ਤੁਹਾਡੀ ਐਨਜੀਓ ਕੀ ਕਰਦੀ ਪਈ ਹੈ?
ਹਾਂਜੀ, ਜਿਹੜੀ ਐਸ ਐਸ ਐਫ ਚਲਾਈ ਗਈ ਆ, ਬਹੁਤ ਵਧੀਆ ਉਪਰਾਲਾ ਆ। ਉਹ ਸਪੈਸ਼ਲੀ ਡਿਜ਼ਾਈਨ ਕੀਤਾ ਗਿਆ ਕਿ ਐਕਸੀਡੈਂਟ ਵਿਕਟਮ ਲਈ ਕੀਤਾ ਗਿਆ, ਅਤੇ ਬੇਸਿਕਲੀ ਉਹਨਾਂ ਦਾ ਉਪਰਾਲਾ ਅਤੇ ਸਾਡਾ ਉਪਰਾਲਾ ਸੇਮ ਹੀ ਹੈਗਾ ਵਾ, ਅਤੇ ਸੇਮ ਡਿਫਰੈਂਟ ਕੀ ਹੈਗਾ ਵਾ, ਕਿਉਂਕਿ ਜਦੋਂ ਐਸ ਐਸ ਐਫ ਪਹੁੰਚਦੀ ਹੈ ਸੀਨ ਦੇ ਉੱਤੇ ਅਤੇ ਵਿਕਟਮ ਦੀ ਕਿੱਦਾਂ ਹੈਲਪ ਕਰ ਸਕਦੀ ਆ? ਉਹਨਾਂ ਕੋਲ ਕੋਈ ਟੂਲ ਨਹੀਂ ਹੈਗੇ, ਬਸ ਉਹਨਾਂ ਕੋਲ ਗੱਡੀਆਂ ਹੈਗੀਆਂ ਵਾ। ਜਿਹੜੀਆਂ ਅਸੀਂ ਸਰਵਿਸ ਲੈ ਕੇ ਆਂਦੀਆਂ ਵਾ, ਇਹਨਾਂ ਦੇ ਵਿੱਚ ਟੂਲ ਹੈਗੇ ਆ ਜਿਹੜੇ ਜਾਸ ਆਫ ਲਾਈਫ ਅਸੀਂ ਅਮੈਰੀਕਾ ਤੋਂ ਇੰਪੋਰਟ ਕੀਤੇ ਆ, ਅਤੇ ਅਸੀਂ ਇੱਕ ਰੈਸਕਿਊ ਸਰਵਿਸ ਆ ਜਿਹੜੀ ਫ੍ਰੀ ਰੈਸਕਿਊ ਸਰਵਿਸ ਲੋਕਾਂ ਨੂੰ ਦਿੰਦੇ ਆ, ਕਿ ਜਿਹੜੀ ਐਕਸੀਡੈਂਟ ਦੇ ਦੌਰਾਨ ਕੋਈ ਵੀ ਟੂਲ ਉਹਨਾਂ ਨੂੰ ਲੋੜ ਹੈਗੀ ਆ, ਗੱਡੀ ਦੇ ਵਿੱਚ ਕੋਈ ਫਸਿਆ ਵਾ ਬੰਦਾ, ਉਹਨੂੰ ਬਾਹਰ ਕੱਢਣਾ, ਵੱਢਣਾ ਪਵੇ ਗੱਡੀ ਨੂੰ, ਕੁਛ ਵੀ ਕਰਨਾ ਪਵੇ, ਕਿ ਜਿਹੜੇ ਜੁਗਾੜ ਲਾਏ ਜਾ ਰਹੇ ਆ, ਲੋਕ ਸੰਭਲ ਲੈ ਕੇ ਆ ਜਾਂਦੇ, ਹਥੌੜੀਆਂ ਲੈ ਕੇ ਆ ਜਾਂਦੇ ਆ, ਇਹ ਬੰਦੇ ਵਿਕਟਮ ਨੂੰ ਐਕਚੁਅਲੀ ਹਰਟ ਕਰਦਾ ਵਾ ਰੈਦਰ then help ਕਰਦਾ ਵਾ। ਅਤੇ ਅਸੀਂ ਇਹ ਜਿਹੜੀਆਂ ਸੇਵਾ ਆ, ਆਪਣੀ ਗੱਡੀਆਂ ਦੇ ਵਿੱਚ ਸਾਰੇ ਟੂਲ ਪਾ ਕੇ ਅਸੀਂ ਐਕਸੀਡੈਂਟ ਸੀਨ 'ਤੇ ਜਾਂਦੇ ਹਾਂ ਅਤੇ ਅਸੀਂ ਵਿਕਟਮ ਦੀ ਹੈਲਪ ਕਰਦੇ ਹਾਂ।
ਲੋਕਾਂ ਨੂੰ।
ਕਿਸ ਤਰੀਕੇ ਦੀ ਸਪੋਰਟ ਜਿਹੜੀ ਹੈ ਉਹ ਐਨ ਆਰ ਆਈ ਭਰਾਵਾਂ ਕੋਲੋਂ ਇਸ ਐਨ ਜੀ ਓ ਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਵਿੱਚ।